ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਘਰਿ ਪਹਿਲਾ ਤੇ ਤੁਕੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਭਗਤਾ ਦੀ ਸਦਾ ਤੂ ਰਖਦਾ ਹਰ ਜੀਉ ਤੋਰ ਤੂੰ ਰਖਦਾ ਆਇਆ ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਉ ਹਰਨਾਖਸ ਮਾਰ ਪਚਾਇਆ ਗੁਰਮਖਾਣੋ ਪ੍ਰਤੀਤ ਹੈ ਹਰ ਜੀਉ ਮਨ ਮੁਖ ਪਰਮ ਪੁਲਾਇਆ ਭਗਤਾ ਦੀ ਸਦਾ ਤੂੰ ਰਖਦਾ ਹਰ ਜੀਉ ਤਰ ਤੂੰ ਰਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮਖਾਨੋਂ ਪਰਤੀਤ ਹੈ ਹਰ ਜੀਓ ਮਨ ਮੁਖ ਪਰਮ ਪੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰਖ ਤੂ ਸੁਆਮੀ ਭਗਤ ਤੇਰੀ ਸਰਨਾਈ ਰਹਾ ਭਗਤਾਨੋ ਜਮ ਜੋਹੇ ਨਾ ਸਕੈ ਕੰਨ ਨਿਹੜੈ ਜਾਈ ਕੇਵਲ ਰਾਮ ਨਾਮ ਮਨ ਵਸੈ ਆ ਨਾਮੇ ਹੀ ਮੁਕਤ ਪਾਈ ਹਰਿ ਦਾ ਸਦ ਸਭ ਭਗਤਾਂ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ ਮਨ ਮੋਖਾਨੋ ਪਰਤੀਤ ਨ ਆਵੇ ਅੰਤਰ ਲੋਭ ਸਵਾਏ ਗੁਰਮਖ ਹਿਰਦੈ ਸ਼ਬਦ ਨਾ ਭਿਦਿਓ ਹਰ ਨਾਮ ਨ ਲਗਾ ਭਾਏ ਕੂੜਾ ਕਾਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾਏ ਭਗਤਾ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੀ ਹੋ ਤੋ ਜਾਤੈ ਮਾਇਆ ਮੋਹ ਸਭ ਲੋਕ ਹੈ ਤੇਰੀ ਤੂੰ ਏਕ ਪੁਰਖ ਵਿਧਾਤਾ ਉਮੈ ਮਾਰ ਮਨਸ ਮਨ ਹੈ ਸਮਾਣੀ ਗੁਰ ਕਾ ਸਬਦ ਪਛਾਤਾ ਅਚਿੰਤ ਕਾਮ ਕਰਹਿ ਪ੍ਰਭ ਤਿਨ ਕੇ ਜਿਨ ਹਰਿ ਕਾ ਨਾਮ ਪਿਆਰਾ ਉਰ ਪਰਸਾਦ ਸਦਾवन ਵਸਿਆ ਸਭ ਕਾਜ ਸਵਾਰਨ ਹਾਰਾ ਉਹ ਨਾ ਕੀ ਰੀਸ ਕਰੇ ਸੋ ਬਿਗੁਚੈ ਜਿਨ ਹਰ ਪ੍ਰਭ ਹੈ ਰਖਵਾਰਾ ਦਿਨ ਸਤਗੁਰ ਸੇਵੇ ਕਿਨੈ ਨਾ ਪਾਇਆ मनमुख पोक मोए बिल आवह है ठोर है, न पाव है। दुख मह दुख समाय गुरमुख होव सोय ऋत पीब ਸਹਜ ਸਾਚ ਸਮਾਈ ਬਿਨ ਸਤਗੁਰ ਸੇਵੇ ਜਨਮਾਂ ਛੋੜੈ ਜੇ ਅਨੇਕ ਕਾਰਮ ਕਰੈ ਅਦਕਾਈ ਵੇਦ ਪੜਾ ਤ ਬਾਦ ਬਖਾਣ ਹੈ ਬਿਨ ਹਰਪਤ ਗਵਾਈ ਸੱਚਾ ਸਤਗੁਰ ਸਾਚੀ ਜਿਸ ਬਾਣੀ ਭਜ ਛੂਟ ਹੈ ਗੁਰ ਸਰਣਾਇ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚ ਸਚਿਆਰਾ ਉਹਨਾਂ ਦੀ ਸੁਭਾ ਜੁਗ ਜੁਗ ਹੋਈ ਕੋਈ ਨ ਮੇਟਣ ਹਾਰਾ ਨਾਨਕ ਤਿਨ ਕੈ ਸਦ ਬਲਿਹਾਰੈ ਜਿਨ ਹਰ ਰਾਖਿਆ ਔਰ ਧਾਰਾ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰਸਾਚ ਸਚਿਆਰਾ ਉਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੀਟਣ ਹਾਰਾ ਨਾਨਕ ਤਿੰਨ ਕੈ ਸਦ ਬਲ ਹਾਰਾ ਜਿਨ ਹਰਿ ਰਾਖਿਆ ਉਰਤਾਰਾ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤੇ ਸੋਰਠਾ ਮੁਹੱਲਾ ਤੀਜਾ ਘਰ ਪਹਿਲਾ ਤੇ ਤੁਕੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਤੁਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ ਹਰ ਨਾਖ ਸਮਾਰ ਪਚਾਇਆ ਗੁਰਮੁਖਾਨੋ ਪ੍ਰਤੀਤ ਹੈ ਹਰ ਜੀਉ ਮਨਮੁਖ ਪਰਮ ਬੁਲਾਇਆ